ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਦੇਖ ਸਕਦੇ ਹੋ ਮੀਂਹ ਅੱਜ ਜ਼ੋਰਾਂ ਤੇ ਆ ਤੇ ਫੁੱਲ ਬਟਾ ਫੁੱਲ ਜਿਹੜੀ ਅੱਜ ਬਾਰਿਸ਼ ਹੋ ਰਹੀ ਆ ਪੰਜਾਬ ਦੇ ਵਿੱਚ। ਇੱਧਰ ਤੁਸੀਂ ਦੇਖ ਸਕਦੇ ਹੋ, ਦੇਖੋ ਜੀ। ਲਓ ਜੀ, ਇੱਧਰ ਮੀਂਹ ਪੈ ਰਿਹਾ ਤੇ ਇੱਧਰ ਨਾਨੀ ਖਾ ਰਿਹਾ ਬਿਸਕੁਟ। ਦੋ ਵੱਜ ਕੇ ਇੱਕੀ ਮਿੰਟ ਹੋ ਗਏ ਤੇ ਦੋ ਵੱਜ ਕੇ ਵੀਹ ਮਿੰਟ ਤੇ ਪੂਰਾ ਜ਼ੋਰ ਤੇ ਮੀਂਹ ਆ ਗਿਆ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ। ਸੋ ਪੰਜਾਬ ਦੇ ਵਿੱਚ ਜਿਹੜਾ ਹੈਗਾ ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡਾ ਏਰੀਆ ਇਹ। ਸੋ ਪੂਰੇ ਘੁਲ ਗਿਆ ਬੱਦਲ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਬਾਰਿਸ਼ ਫੁੱਲ ਬਟਾ ਫੁੱਲ ਜਿਹੜੀ ਹੈਗੀ ਉਹ ਪੈ ਰਹੀ ਆ। ਕਿਆ ਬਾਤਾਂ ਨੇ, ਵਾਹ ਜੀ ਵਾਹ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੀ, ਫੁੱਲ ਬਟਾ ਫੁੱਲ ਆ ਜਿਹੜੀ ਬਾਰਿਸ਼, ਉਹ ਬਿਲਕੁਲ ਬਾਰਿਸ਼ ਫੁੱਲ ਪੈ ਰਹੀ ਆ। ਮੀਂਹ ਦੀ ਫੁੱਲ ਸੰਭਾਵਨਾ ਅੱਜ ਸਵੇਰ ਤੋਂ ਲੈ ਕੇ ਅੱਜ ਜਿਹੜਾ ਹੈਗਾ ਮੀਂਹ ਪੈ ਰਿਹਾ ਹੈਗਾ। ਸੁਬਾਹ ਆਇਆ ਸੀਗਾ ਲੇਕਿਨ ਮੀਂਹ ਥੋੜ੍ਹਾ ਘੱਟ ਸੀਗਾ ਤੇ ਹੁਣ ਜਿਹੜੀ ਮੀਂਹ ਦੀ ਸੰਭਾਵਨਾ ਉਹ ਜ਼ਿਆਦਾ ਵੱਧ ਚੁੱਕੀ ਆ, ਪੂਰੀ ਵੱਧ ਗਈ ਜੀ ਮੀਂਹ ਦੀ ਸੰਭਾਵਨਾ। ਕਿਸ ਕਿਹੜੇ ਕਿਹੜੇ ਪਿੰਡ ਦੇ ਵਿੱਚ, ਕਿਹੜੇ ਜ਼ਿਲ੍ਹੇ ਦੇ ਵਿੱਚ ਮੀਂਹ ਦੀ ਜਿਹੜੀ ਬਾਰਿਸ਼ ਅੱਜ ਹੋ ਰਹੀ ਆ, ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਤੁਸੀਂ ਦੇਖ ਸਕਦੇ ਹੋ ਪੂਰੇ ਬੱਦਲ ਘੁਲ ਗਏ ਜੀ ਇੱਧਰ। ਬਾਹਰਲਾ ਮਾਹੌਲ ਵੀ ਤੁਹਾਨੂੰ ਦਿਖਾਉਣੇ ਆ, ਚੱਲਦੇ ਆ ਬਾਹਰ ਆਪਾਂ ਇੱਕ ਵਾਰੀ। ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਦਾ ਹਿਸਾਬ ਆ ਉਹ ਵੱਧ ਗਿਆ। ਬਾਰਿਸ਼ ਫੁੱਲ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਸੋ ਠੰਡ ਕਰ ਲਈ ਆ ਪ੍ਰਮਾਤਮਾ ਨੇ। ਦੇਖੋ ਜੀ, ਪੰਜਾਬ ਦੇ ਵਿੱਚ ਜਿਹੜਾ ਬਾਰਿਸ਼ ਆ ਫੁੱਲ ਹੋ ਚੁੱਕੀ ਹੈ ਇਸ ਟਾਈਮ। ਦੋ ਢਾਈ ਦਾ ਟਾਈਮ ਆ, ਢਾਈ ਦਾ। ਉਹ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਝੋਨੇ ਦੇ ਉੱਪਰ ਫੁੱਲ ਬਟਾ ਫੁੱਲ ਬਾਰਿਸ਼ ਪੈ ਰਹੀ ਹੈ ਇਸ ਟਾਈਮ। ਸੋ ਅੱਜ ਦੇ ਦਿਨ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਬਾਰਿਸ਼ ਹੋ ਰਹੀ ਸੀ, ਲੇਕਿਨ ਸੁਬਾਹ ਬਾਰਿਸ਼ ਥੋੜ੍ਹੀ ਘੱਟ ਸੀਗੀ ਤੇ ਹੁਣ ਜਿਹੜਾ ਬਾਰਿਸ਼ ਦਾ ਕਹਿਰ ਆ ਉਹ ਥੋੜ੍ਹਾ ਹੋਰ ਜ਼ਿਆਦਾ ਵੱਧ ਚੁੱਕਿਆ। ਆਹ ਦੇਖ ਸਕਦੇ ਹੋ ਜੀ, ਅੱਜ ਦਾ ਬਲੌਗ ਆ ਜਿਹੜਾ ਅਸੀਂ ਬਣਾਇਆ ਛੋਟਾ ਜਿਹਾ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਇਹ। ਦੇਖ ਸਕਦੇ ਹੋ ਜੀ ਇੱਧਰ ਪੂਰੇ ਫੁੱਲ ਬੜਾ ਫੁੱਲ ਬਾਰਿਸ਼ ਹੋ ਰਹੀ ਹੈ ਜੀ।